ਇਸ ਤਰ੍ਹਾਂ ਹੈ ਕਿ 1966 ਦੇ ਵਿੱਚ ਜਦੋਂ ਦੋ ਸੂਬਿਆਂ ਦੇ ਬਣੇ ਸੀ ਇਹਦੇ, ਇੱਕ ਪੰਜਾਬ ਦੇ, ਭਾਵ ਹਰਿਆਣਾ ਇਹਦੇ ਵਿੱਚੋਂ ਅਲੱਗ ਹੋਇਆ ਸੀ, ਉਸ ਵੇਲੇ ਚੰਡੀਗੜ੍ਹ ਨੂੰ ਇਹਦੀ ਰਾਜਧਾਨੀ ਰੱਖਿਆ ਗਿਆ ਸੀ। ਪਰ ਚੰਡੀਗੜ੍ਹ ਦੀ ਰਾਜਧਾਨੀ ਹਰਿਆਣਾ ਦੀ ਇਹ ਟੈਂਪਰੇਰੀ ਤੌਰ ਤੇ ਰੱਖੀ ਗਈ ਸੀ। ਪੰਜਾਬ ਦੀ ਇਹ ਰਾਜਧਾਨੀ ਸ਼ੁਰੂ ਤੋਂ 1950 ਤੋਂ ਚੱਲੀ ਆ ਰਹੀ ਸੀ। ਔਰ ਇਸ ਕਰਕੇ ਕਿ ਜਦੋਂ ਇਹ ਅਸਥਾਈ ਰੂਪ ਦੇ ਵਿੱਚ ਹੈ ਤੇ ਇਹਦਾ ਮਤਲਬ ਹੈ ਕਿ ਪੰਜਾਬ ਦਾ ਦਾਅਵਾ ਉਹਦੇ ਉੱਤੇ ਪੂਰਾ ਸੀਗਾ ਕਿ ਇਹ ਸਾਡਾ ਪੰਜਾਬ ਦਾ ਹੀ ਹਿੱਸਾ ਹੈ, ਔਰ ਜਦੋਂ ਤੱਕ ਹਰਿਆਣਾ ਦੀ ਐਡਜਸਟਮੈਂਟ ਨਹੀਂ ਹੁੰਦੀ, ਉਦੋਂ ਤੱਕ ਹੀ ਇਹ ਦੋ ਸੂਬਿਆਂ ਦੀ ਰਾਜਧਾਨੀ ਰਹੇਗੀ। ਪਰ ਇਹ ਕਿਉਂਕਿ ਇਹ ਕਾਂਗਰਸ ਨੇ ਬੜੀ ਉਲਝਣ ਜਿਹੀ ਸ਼ੁਰੂ ਤੋਂ ਰੱਖੀ, ਜਿਹਦੇ ਕਰਕੇ ਹਾਲੇ ਤੱਕ ਇਹ ਵਿਵਾਦ ਦਾ ਘਰ ਬਣਿਆ ਰਿਹਾ। ਪਰ ਹੁਣ ਕੇਂਦਰ ਸਰਕਾਰ ਨੇ ਜੋ ਸਾਡੇ ਨੇ ਉਹਨਾਂ ਨੇ ਇੱਕ ਧਾਰਾ ਜਿਹੜੀ ਹੈ 240 ਦੇ ਅੰਤਰਗਤ ਚੰਡੀਗੜ੍ਹ ਨੂੰ ਲਿਆਂਦਾ ਜਾ ਰਿਹਾ, ਜਿਹਦਾ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਲੱਗਦਾ ਹੈ ਕਿ ਪੰਜਾਬ ਦੇ ਕੋਲੋਂ ਚੰਡੀਗੜ੍ਹ ਹੋਰ ਦੂਰ ਹੁੰਦਾ ਜਾ ਰਿਹਾ, ਜਿਹੜਾ ਕਿ ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ। ਔਰ ਇਸ ਕਰਕੇ ਅਸੀਂ ਪੰਜਾਬ ਦੇ ਹਿੱਤਾਂ ਦੇ ਲਈ, ਪੰਜਾਬ ਦੇ ਤੇ ਪੰਜਾਬੀਆਂ ਦੇ ਲਈ, ਉਹਨਾਂ ਦੇ ਹਿੱਤਾਂ 'ਚ ਗੱਲ ਕਰਦੇ ਹੋਏ ਇਹ ਕਹਾਂਗੇ ਕਿ ਚੰਡੀਗੜ੍ਹ ਜਿਹੜਾ ਪੰਜਾਬ ਦਾ ਹਿੱਸਾ ਸੀ, ਉਹਨੂੰ ਅਸੀਂ ਪੂਰੀ ਤਰ੍ਹਾਂ ਪੰਜਾਬ ਦਾ ਹੀ ਦਾਅਵਾ ਦੇ ਰੂਪ 'ਚ ਅਸੀਂ ਦੇਖਦੇ ਹਾਂ। ਔਰ ਪੰਜਾਬ ਦਾ ਇੱਕ ਅਸੀਂ ਸਮਝਦੇ ਹਾਂ ਕਿ ਪੰਜਾਬ ਦਾ ਡੈਲੀਗੇਟ ਜਿਹੜਾ ਹੈ, ਉਹ ਹਾਈ ਕਮਾਂਡ ਨੂੰ ਮਿਲੇਗਾ ਵੀ, ਔਰ ਉਹ ਪੰਜਾਬ ਦਾ ਇਸ ਪੱਖ ਨੂੰ ਵੀ ਰੱਖੇਗਾ ਕਿ ਪੰਜਾਬ ਨੂੰ ਚੰਡੀਗੜ੍ਹ ਦਿੱਤਾ ਜਾਵੇ, ਨਾ ਕਿ ਇਸ ਨੂੰ ਹੋਰ ਕਿਸੇ ਪਾਸੇ ਉਲਝਣਾਂ ਦੇ ਵਿੱਚ ਉਲਝਾਇਆ ਜਾਵੇ। ਔਰ ਇਹਦੇ ਲਈ ਮੈਨੂੰ ਉਮੀਦ ਹੈ ਕਿ ਜਦੋਂ ਪੰਜਾਬ ਦਾ ਡੈਲੀਗੇਟ ਉਹਨਾਂ ਨੂੰ ਮਿਲੇਗਾ, ਉਹਨਾਂ ਨੂੰ ਸਮਾਂ ਮੰਗਿਆ, ਜਦੋਂ ਸਮਾਂ ਦੇਣਗੇ ਔਰ ਜਦੋਂ ਅਸੀਂ ਮਿਲਾਂਗੇ ਤਾਂ ਸਾਨੂੰ ਉਮੀਦ ਹੈ ਕਿ ਅਸੀਂ ਸਮਝਾਉਣ 'ਚ ਕਾਮਯਾਬ ਹੀ ਨਹੀਂ ਹੋਏ, ਅਸੀਂ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਦੇ ਵਿੱਚ ਪੂਰੀ ਤਰ੍ਹਾਂ ਸਫਲ ਹੋਵਾਂਗੇ, ਐਸੀ ਮੈਨੂੰ ਆਸ਼ਾ ਹੈ।
ਸਰ, ਅਕਾਲੀ ਦਲ ਔਰ ਆਮ ਆਦਮੀ ਪਾਰਟੀ ਬੜਾ ਹਮਲਾਵਰ ਹੈ, ਕਹਿੰਦੇ ਬੀਜੇਪੀ ਪੰਜਾਬ ਨਾਲ ਧੋਖੇ ਕਰ ਰਹੀ ਆ, ਖਿੱਚਣਾ ਚਾਹੁੰਦੀ ਸਾਰਾ ਕੁਝ, ਬਰਬਾਦ ਕਰਨਾ ਚਾਹੁੰਦੀ ਪੰਜਾਬ ਨੂੰ।
ਦੇਖੋ, ਇਹ ਤਾਂ ਜਿਹੜੀ ਕਾਂਗਰਸ ਵੀ ਇਹਦੇ 'ਚ ਬੜਾ ਰੌਲਾ ਪਾਉਣ ਡਈ ਆ, ਪਰ ਇਹ ਜਿਹੜੀਆਂ ਸਮੱਸਿਆਵਾਂ ਦਾ ਸਾਰਿਆਂ ਦੀ ਜੜ੍ਹ ਤਾਂ ਕਾਂਗਰਸ ਹੀ ਹੈ। ਔਰ ਹਾਲੇ ਤੱਕ ਕਿਸੇ ਨੇ ਵੀ ਇਸ ਜੜ੍ਹ ਨੂੰ ਖਤਮ ਕਰਨ ਦੀ ਕੋਸ਼ਿਸ਼ ਤਾਂ ਕਿਸੇ ਨੇ ਵੀ ਨਹੀਂ ਕੀਤੀ। ਔਰ ਇਸ ਕਰਕੇ ਉਲਝਣ ਜਿਹੜੇ ਜੇ ਕਹੀਏ ਕਿ ਉਹਨਾਂ ਨੇ ਵੀ ਕੋਈ ਆਪਣਾ ਪ੍ਰਯਾਸ ਕੀਤਾ ਹੋਵੇ, ਐਸਾ ਕਿਸੇ ਨੇ ਨਹੀਂ। ਸਿਰਫ ਦਾਅਵੇ ਤਾਂ ਕਰਦੇ, ਉਹਦੇ ਤੇ ਕੰਮ ਕੁਛ ਨਹੀਂ ਕੀਤਾ। ਔਰ ਜਿਹੜੀ ਇਹ ਸਾਰੀ ਸਮੱਸਿਆ ਚੰਡੀਗੜ੍ਹ ਨੂੰ ਲੈ ਕੇ ਪੰਜਾਬ ਔਰ ਹਰਿਆਣੇ ਦੇ ਵਿੱਚ ਇੱਕ ਵਿਵਾਦ ਉਤਪੰਨ ਹੋਇਆ, ਇਹਦਾ ਕਾਰਨ ਵੀ ਕਾਂਗਰਸ। ਅਗਰ ਉਹ ਚਾਹੁੰਦੀ ਤਾਂ ਉਸੇ ਵੇਲੇ ਹੀ ਇਹਦਾ ਨਿਤਾਰਾ ਕੀਤਾ ਜਾ ਸਕਦਾ ਹੈ। ਉਸ ਤੋਂ ਇਲਾਵਾ ਬਹੁਤ ਸਾਰੇ ਸੂਬਿਆਂ ਨੂੰ ਜਿਹੜੇ ਆ ਆਪਣੇ ਅਲੱਗ-ਅਲੱਗ ਹੋਏ ਆ, ਝਾਰਖੰਡ ਬਣਿਆ ਸੀ, ਆਪਣੇ ਉੱਤਰਾਖੰਡ ਬਣਿਆ, ਇਸੇ ਤਰ੍ਹਾਂ ਹੀ ਜਿਹੜਾ ਹੋਰ ਵੀ ਬਣਿਆ, ਤੇਲੰਗਾਨਾ ਬਣਿਆ, ਪਰ ਕਿਸੇ ਦੀ ਰਾਜਧਾਨੀ ਨੂੰ ਲੈ ਕੇ ਕਿਤੇ ਸਮੱਸਿਆ ਨਹੀਂ ਆਈ। ਜਿੱਥੇ ਜਿੱਥੇ ਵੀ ਬੀਜੇਪੀ ਨੇ ਇਹਦੇ ਤੇ ਫੈਸਲੇ ਕੀਤੇ ਨੇ, ਉੱਥੇ ਉੱਥੇ ਕਿਤੇ ਵੀ ਰਾਜਧਾਨੀਆਂ ਨੂੰ ਇਸ ਤਰ੍ਹਾਂ ਦਾ ਕੋਈ ਸਮੱਸਿਆ ਨਹੀਂ ਲੈ ਕੇ ਆਈ, ਸਮੱਸਿਆ ਪਈ। ਤੇਲੰਗਾਨਾ ਨੂੰ ਵੱਖਰਾ ਕੀਤਾ ਤੇ ਉੱਥੇ ਵੀ ਕਾਂਗਰਸ ਨੇ ਸਮੱਸਿਆ ਖੜ੍ਹੀ ਕੀਤੀ, ਤੇ ਪੰਜਾਬ ਚੰਡੀਗੜ੍ਹ ਪੰਜਾਬ ਔਰ ਹਰਿਆਣਾ ਦਾ ਜਿਹੜੇ ਮਸਲੇ ਦੇ ਵਿੱਚ ਚੰਡੀਗੜ੍ਹ ਦੀ ਸਮੱਸਿਆ ਵੀ ਕਾਂਗਰਸ ਨੇ ਉਲਝਾ ਕੇ ਰੱਖੀ ਸੀ ਔਰ ਬਾਕੀਆਂ ਨੇ ਵੀ ਕਿਸੇ ਨੇ ਉਹਨੂੰ ਸੈਟਲਡ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਹਾਂ, ਇੰਨਾ ਜ਼ਰੂਰ ਹੈ ਕਿ ਸਾਨੂੰ ਆਸ ਹੈ ਕਿ ਪੰਜਾਬ ਦਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਯੂਨਿਟ ਹੈ, ਇਕਾਈ ਹੈ, ਉਹ ਪੰਜਾਬੀਆਂ ਦੇ ਹਿੱਤਾਂ ਦੇ ਲਈ ਕੇਂਦਰ ਸਰਕਾਰ ਕੋਲ ਆਪਣਾ ਪੂਰਾ ਪੱਖ ਰੱਖੇਗੀ ਔਰ ਆਸ ਵੀ ਹੈ ਕਿ ਅਸੀਂ ਉਹਦੇ 'ਚ ਕਾਮਯਾਬ ਹੋਵਾਂਗੇ।